ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਸੰਤ ਸਿੰਘ ਮਸਕੀਨ ਹੁਣੀ ਕਥਾ ਕਰਦੇ ਹੋਏ ਬਹੁਤ ਜ਼ਿਆਦਾ ਗਮਗੀਨ ਹੋ ਗਏ। ਆਪਣੀ ਜ਼ਿੰਦਗੀ ਦਾ ਇੱਕ ਵਾਕਿਆ ਦੱਸ ਰਿਹਾ ਹੈ, ਜਦੋਂ ਨਿਊਯਾਰਕ ਦੇ ਵਿੱਚ ਕਥਾ ਕਰਕੇ ਮਸਕੀਨ ਹੁਣੀ ਗੁਰਦੁਆਰੇ ਚੋਂ ਬਾਹਰ ਨਿਕਲੇ ਤੇ ਕੁਝ ਨੌਜਵਾਨਾਂ ਨੇ ਸੰਤ ਸਿੰਘ ਮਸਕੀਨ ਹੋਰਾਂ ਨੂੰ ਘੇਰ ਲਿਆ, ਗਾਲਾਂ ਕੱਢੀਆਂ, ਮਾਰਿਆ, ਉਹਨਾਂ ਦਾ ਅਪਮਾਨ ਕੀਤਾ। ਸੰਤ ਸਿੰਘ ਮਸਕੀਨ ਹੁਣੀ ਦਿਲ ਦੇ ਵੀ ਮਰੀਜ਼ ਸੀ ਵੀਰੋ, ਬਹੁਤ ਜ਼ਿਆਦਾ ਪਰੇਸ਼ਾਨ ਹੋਏ। ਵੀਰੋ, ਕਥਾ ਕਰਦੇ ਹੋਏ ਮਸਕੀਨ ਹੋਣੀ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਏ ਸੀ। ਉਹਨਾਂ ਦੀ ਅੱਖਾਂ ਦੇ ਵਿੱਚੋਂ, ਉਹਨਾਂ ਦੀ ਆਵਾਜ਼ ਦੇ ਵਿੱਚੋਂ ਗਮ, ਉਹ ਤਕਲੀਫ ਮਹਿਸੂਸ ਹੋ ਰਹੀ ਸੀ। ਵੀਰੋ, ਅੱਜ ਅਸੀਂ ਉਸ ਪੂਰੇ ਵਾਕਿਏ ਦੇ ਬਾਰੇ ਸੰਤ ਸਿੰਘ ਮਸਕੀਨਾਂ ਦੇ ਕੋਲ ਜਾਣਾਂਗੇ। ਸੋ ਚੱਲ ਕੇ ਵੀਰੋ ਵੀਡੀਓ ਦੇਣੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਇੱਥੇ ਗੁਰਦੁਆਰਿਆਂ ਵਿੱਚ ਉਹ ਨੌਜਵਾਨ ਬਹੁਤ ਸਾਰੇ ਗੁਰਦੁਆਰਿਆਂ 'ਚ ਕਾਬਜ਼ ਸਨ, ਜੋ ਕੁਝ ਤੇ ਇਸ ਹਾਲਾਤ ਦੇ ਦੌਰਾਨ ਨੱਸ ਕੇ ਆਏ ਸਨ ਤੇ ਕੁਝ ਉੱਥੇ ਤੇ ਪਹਿਲੇ ਦੇ ਰਹਿਣ ਵਾਲੇ ਸਨ, ਇਹਨਾਂ ਦੇ ਕਬਜ਼ੇ ਸਨ। ਇਹਨਾਂ ਦੀ ਸੋਚਣੀ ਮੈਂ ਦੇਖ ਕੇ ਹੈਰਾਨ ਹੋਇਆ। ਹਾਲਾਤ ਦਾ ਕੁਝ ਵੀ ਪਤਾ ਨਹੀਂ, ਪੂਰੇ ਐੜੇ ਦਾ ਵੀ ਪਤਾ ਨਹੀਂ, ਲੇਕਿਨ ਦਮ ਗਜੇ ਬੜੇ। ਨਿਊਯਾਰਕ ਵਿੱਚ ਪੰਦਰਾਂ ਵੀਹ ਨੌਜਵਾਨਾਂ ਨੇ ਮੈਨੂੰ ਘੇਰ ਲਿਆ।
ਓਏ ਹੋਏ।
ਬੋਨੀ ਸਟਰੀਟ ਗੁਰਦੁਆਰੇ ਵਿੱਚ ਇੱਕ ਕਮਰੇ 'ਚ ਬੁਲਾ ਕੇ ਕਹਿਣ ਲੱਗੇ, ਤੁਸੀਂ ਮੂਲ ਮੰਤਰ ਗੁਰਪ੍ਰਸਾਦ ਤੱਕ ਪੜ੍ਹਦੇ ਹੋ? ਮੈਂ ਕਿਹਾ, ਹੈ ਹੀ ਗੁਰਪ੍ਰਸਾਦ ਤੱਕ ਨਹੀਂ, ਨਾਨਕ ਹੋਸੀ ਵੀ ਸੱਚ ਤੱਕ ਹੈ। ਮੈਂ ਉਹਨਾਂ ਨੂੰ ਕਿਹਾ, ਇਹ ਕੰਮ ਤੁਸੀਂ ਪ੍ਰਚਾਰਕਾਂ ਤੇ ਰਹਿਣ ਦਿਓ, ਜਿਹੜਾ ਕੰਮ ਤੁਹਾਡਾ ਹੈ ਤੁਸੀਂ ਆਪਣਾ ਕੰਮ ਕਰੋ। ਤਾਂ ਉਹਨਾਂ ਨੇ ਮੈਨੂੰ ਗਾਲਾਂ ਵੀ ਕੱਢੀਆਂ, ਅਪਸ਼ਬਦ ਵੀ ਬੋਲੇ ਔਰ ਇੱਕ ਨੌਜਵਾਨ ਬੱਚੀ ਜੋ ਮੇਰੇ ਰਿਸ਼ਤੇ ਸੀ, ਉੱਥੇ ਰਹਿੰਦੀ ਸੀ, ਉਹ ਆ ਗਈ। ਉਸਨੇ ਉਹਨਾਂ ਨੌਜਵਾਨਾਂ ਨੂੰ ਡਾਂਟਣਾ ਸ਼ੁਰੂ ਕੀਤਾ, ਜਿਸ ਦੀ ਸਾਰੀ ਜ਼ਿੰਦਗੀ ਧਰਮ ਪ੍ਰਚਾਰ ਵਿੱਚ ਲੰਘ ਗਈ, ਗੁਰਬਾਣੀ ਵਿਚਾਰ ਸੁਣਾਉਂਦਿਆਂ ਲੰਘ ਗਈ। ਤੁਸੀਂ ਗੁਰਬਾਣੀ ਸੰਬੰਧੀ ਉਸ ਦੀਆਂ ਗਲਤੀਆਂ ਕੱਢਦੇ ਹੋ, ਜਦ ਕਿ ਤੁਹਾਨੂੰ ਕੁਝ ਵੀ ਨਹੀਂ ਪਤਾ ਔਰ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਔਰ ਸਾਰੀ ਸੇਵਾ ਤੇ ਇਸ ਦੀ ਪਾਣੀ ਫੇਰ ਦਿਓ। ਉਸਨੇ ਮੇਰੀ ਬਾਂਹ ਪਕੜ ਲਈ, ਆਖਿਆ, ਉੱਠੋ ਤੁਸੀਂ, ਕਿਉਂਕਿ ਉਸ ਨੂੰ ਪਤਾ ਸੀ ਮੈਂ ਹਾਰਟ ਦਾ ਵੀ ਮਰੀਜ਼ ਹਾਂ, ਦਵਾਈ ਲੈਣਾ।
ਇਸ ਦੌਰਾਨ ਇੱਕ ਦੋ ਨੌਜਵਾਨਾਂ ਦੀ ਅੱਖਾਂ ਮੈਂ ਦੇਖੀਆਂ। ਉਹਨਾਂ ਨੇ ਅੱਖ ਨਾਲ ਇਸ਼ਾਰਾ ਕੀਤਾ ਕਿ ਮਸਕੀਨ ਤੇ ਹੱਥ ਉਠਾਈਏ। ਮੈਂ ਅੱਖਾਂ ਦੇਖ ਲਈਆਂ, ਲੇਕਿਨ ਉਹਨਾਂ ਨਾਲ ਇੱਕ ਵਡੇਰੀ ਉਮਰ ਦਾ ਵੀ ਸੀ। ਉਸਨੇ ਇਸ਼ਾਰਾ ਕਰ ਦਿੱਤਾ, ਜਾਣ ਦਿਓ। ਔਰ ਇੱਕ ਗਿਆਨੀ ਜੋ ਆਪਣੇ ਆਪ ਨੂੰ ਟਕਸਾਲੀ ਕਹਿੰਦਾ ਸੀ, ਜਦ ਕਿ ਮੈਂ ਕਦੀ ਉਸ ਨੂੰ ਨਹੀਂ ਦੇਖਿਆ ਟਕਸਾਲ ਵਿੱਚ, ਨਾ ਹੀ ਸੰਤ ਜਰਨੈਲ ਸਿੰਘ ਨਾਲ ਦੇਖਿਆ, ਉਹ ਵੀ ਸੀ। ਜਦ ਕਿ ਹਰ ਸਾਲ ਦਰਬਾਰ ਸਾਹਿਬ ਕਥਾ ਦੀ ਸਮਾਪਤੀ ਤੇ ਸੰਤ ਜਰਨੈਲ ਸਿੰਘ ਮੈਨੂੰ ਸਰੋਪਾ ਦੇਣ ਲਈ ਆਉਂਦੇ ਸਨ। ਉਚੇਚਾ ਤੌਰ ਤੇ ਦਸਤਾਰ ਦੇਣੀ, ਮਾਇਆ ਦੇਣੀ। ਬਾਬਾ ਖੜਕ ਸਿੰਘ ਵੀ ਸਰੋਪਾ ਦੇਣ ਲਈ ਆਉਂਦੇ ਸਨ। ਇੱਕ ਸਰੋਪਾ ਦਰਬਾਰ ਸਾਹਿਬ ਤੋਂ ਤੇ ਮਿਲਦਾ ਹੀ ਸੀ ਔਰ ਮੈਂ ਦਰਬਾਰ ਸਾਹਿਬ ਤੋਂ ਕੋਈ ਮਾਇਆ ਨਹੀਂ ਲੈਂਦਾ ਸੀ, ਲੇਕਿਨ ਬਾਬਾ ਖੜਕ ਸਿੰਘ ਔਰ ਸੰਤ ਜਰਨੈਲ ਸਿੰਘ ਇੱਕ ਸੌ ਇੱਕ ਦਮੜਾ ਰੱਖ ਕੇ ਦਸਤਾਰ ਮੈਨੂੰ ਸਰੋਪੇ ਦੇ ਰੂਪ ਵਿੱਚ ਦਿੰਦੇ ਸਨ। ਮੈਂ ਇਸ ਨੂੰ ਗੁਰੂ ਦੀ ਬਖਸ਼ਿਸ਼ ਸਮਝ ਕੇ ਲੈ ਲੈਂਦਾ ਸੀ। ਸੰਤ ਜਰਨੈਲ ਸਿੰਘ ਮੇਰੀਆਂ ਟੇਪਾਂ ਵੀ ਅਕਸਰ ਦਿਨ ਨੂੰ ਸੁਣਿਆ ਕਰਦੇ ਸਨ ਔਰ ਕਦੀ ਕਦੀ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਦੇ ਸਨ। ਪਰ ਉਹਨਾਂ ਦੇ ਅਨੁਯਾਈ ਇਹ ਨੌਜਵਾਨ, ਇਹਨਾਂ ਦੀ ਹਾਲਤ ਦੇਖ ਕੇ ਮੈਨੂੰ ਬਿਲਕੁਲ ਵਿਪਰੀਤ ਦਸ਼ਾ ਪ੍ਰਤੀਤ ਹੋਈ ਔਰ ਮੈਂ ਸੋਚਦਾ ਸੀ, ਗੁਰਦੁਆਰੇ, ਕੌਮ, ਇਹ ਪ੍ਰਚਾਰ ਰਸਾਤਲ ਵਿੱਚ ਜਾਏਗਾ। ਵਾਕਈ ਐਸਾ ਹੀ ਹੋਇਆ। ਕੈਨੇਡਾ ਔਰ ਅਮਰੀਕਾ ਦੇ ਬੇਸ਼ਤਰ ਗੁਰਦੁਆਰੇ ਬੜੇ ਭਿਅੰਕਰ ਲੜਾਈ ਝਗੜੇ ਦੇ ਕਾਰਨ ਬਣੇ ਔਰ ਖੂਨ ਖਰਾਬੇ ਹੁੰਦੇ ਰਹੇ। ਉਹ ਨੌਜਵਾਨ ਜਿਨ੍ਹਾਂ ਨੇ ਮੇਰੀ ਇਸ ਤਰੀਕੇ ਨਾਲ ਬੇਇੱਜ਼ਤੀ ਕੀਤੀ, ਦੋ ਤਿੰਨ ਦਿਨ ਮੇਰਾ ਦਿਮਾਗ ਅਪਸੈਟ ਰਿਹਾ। ਮੈਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਕਿਸ ਤਰ੍ਹਾਂ ਗੁਰਬਾਣੀ ਵਿਚਾਰ ਸਰਵਣ ਕਰਾ ਸਕਾਂਗਾ? ਪਰ ਕਿਸੇ ਕਿਸੇ ਗੁਰਦੁਆਰੇ ਜੋ ਗੰਭੀਰ ਸੰਗਤਾਂ ਸਨ, ਗੁਰਬਾਣੀ ਦੇ ਵਿਚਾਰ ਨੂੰ ਸਮਝਣ ਵਾਲੀਆਂ ਸਨ, ਉਹਨਾਂ ਦੇ ਪਿਆਰ ਨੇ, ਦਿੱਤੇ ਹੋਏ ਸਤਿਕਾਰ ਨੇ ਮੇਰਾ ਉਤਸ਼ਾਹ ਵਧਾਈ ਰੱਖਿਆ ਔਰ ਸਹਿਜੇ ਸਹਿਜੇ ਇਹ ਨੌਜਵਾਨ ਆਮ ਸੰਗਤਾਂ ਦੀਆਂ ਨਿਗਾਹਾਂ ਤੋਂ ਗਿਰਦੇ ਗਏ ਔਰ ਮਾਹੌਲ ਠੰਡਾ ਹੋਇਆ। ਪਰ ਮੈਂ ਕਾਫੀ ਦਿਨਾਂ ਤੋਂ ਹਰ ਸਾਲ ਇਹਨਾਂ ਮੁਲਕਾਂ ਵਿੱਚ ਗਰਮੀਆਂ ਦੇ ਦਿਨਾਂ 'ਚ ਆ ਜਾਣਾ, ਗੁਰਬਾਣੀ ਪ੍ਰਚਾਰ ਦੀ ਸੇਵਾ ਕਰ ਵਾਪਸ ਚਲਾ ਜਾਣਾ। ਮੈਂ ਪੂਰਨ ਤੌਰ ਤੇ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰ ਲਿਆ। ਕਿਉਂ? ਇਹ ਸਮਰੱਥਾ ਤੇ ਤਾਕਤ ਜਿਨ੍ਹਾਂ ਜਿਨ੍ਹਾਂ ਕੋਲ ਸੀ, ਉਹ ਅਕਸਰ ਗਿਰਗਟ ਦੀ ਤਰ੍ਹਾਂ ਰੰਗ ਬਦਲਦੇ ਰਹਿੰਦੇ ਸਨ। ਤੇ ਮੈਂ ਕੁਝ ਚੰਦ ਜ਼ਿੰਮੇਵਾਰ ਪ੍ਰਚਾਰਕਾਂ ਨੂੰ ਵੀ ਕਿਹਾ ਵੀ ਉਹਨਾਂ ਦਾ ਕੰਮ ਹੈ ਸਿਆਸਤ ਵਿੱਚ ਪੈਣਾ, ਸਾਨੂੰ ਧਰਮ ਪ੍ਰਚਾਰ ਕਰਨਾ ਚਾਹੀਦਾ, ਕਿਉਂਕਿ ਸਿਆਸਤ ਵਿੱਚ ਦਾਅ ਪੇਚ, ਉਤਾਰ ਚੜ੍ਹਾਅ, ਹੇਰਾ ਫੇਰੀ ਤੋਂ ਬਿਨਾਂ ਹੋਰ ਕੁਝ ਨਹੀਂ ਆਉਂਦਾ। ਸਾਨੂੰ ਨਿਰੋਲ ਧਰਮ ਪ੍ਰਚਾਰ ਕਰਕੇ ਨੌਜਵਾਨਾਂ ਦੇ ਸਿੱਖ ਸੰਗਤਾਂ ਵਿੱਚ ਧਰਮ ਦੇ ਬੂਟੇ ਨੂੰ ਹਰਾ ਭਰਾ ਰੱਖਣਾ ਚਾਹੀਦਾ ਹੈ। ਔਰ ਮੈਂ ਉਦੋਂ ਦਾ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰਕੇ, ਜਦ ਕਿ ਮੈਂ ਰਾਜਨੀਤਿਕ ਪਹਿਲੇ ਵੀ ਨਹੀਂ ਸੀ, ਸਿਰਫ ਰਾਜਨੀਤੀ ਨੇ ਜੋ ਜ਼ਖਮ ਪਹੁੰਚਾਏ ਸਨ ਉਸ ਸੰਬੰਧ ਵਿੱਚ ਮੈਂ ਬੋਲਣਾ ਆਰੰਭ ਕੀਤਾ ਸੀ। ਔਰ ਇਸ ਤੋਂ ਬਾਅਦ ਮੈਂ ਆਪਣੀ ਉਸ ਪੁਰਾਣੀ ਪਰੰਪਰਾ ਦੇ 'ਚ ਆ ਗਿਆ, ਨਿਰੋਲ ਗੁਰਬਾਣੀ ਧਰਮ ਦਾ ਪ੍ਰਚਾਰ। ਸੀਨੇ 'ਚ ਪ੍ਰਭੂ ਨੇ ਜੋ ਆਪਣਾ ਪਿਆਰ ਦਿੱਤਾ ਸੀ, ਗੁਰੂ ਨਾਨਕ ਨੇ ਆਪਣੀ ਭਗਤੀ ਦਿੱਤੀ ਸੀ, ਜ਼ਿੰਦਗੀ 'ਚ ਦੋ ਵੱਡੀਆਂ ਝਲਕਾਂ ਵੀ ਦਿੱਤੀਆਂ। ਉਹ ਇਹਨਾਂ ਦਸ ਸਾਲਾਂ ਦੇ ਦੌਰਾਨ ਮੈਂ ਕਾਫੀ ਕੁਝ ਗਵਾਇਆ ਔਰ ਢਹਿੰਦੀ ਕਲਾ ਚਲਾ ਗਿਆ। ਇਸ ਤੋਂ ਬਾਅਦ ਗੁਰੂ ਕਿਰਪਾ ਸਦਕਾ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕੀਤਾ ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮਹਿਰਾਮਤ ਨੇ ਮੇਰੇ ਉਤਸ਼ਾਹ ਨੂੰ, ਪਿਆਰ ਨੂੰ, ਭਗਤੀ ਨੂੰ ਵਧਾਉਣਾ ਸ਼ੁਰੂ ਕੀਤਾ।
ਅੰਦਰ ਉਮੰਗ ਪਿਆਸ ਉਹਨਾਂ ਝਲਕਾਂ ਦੇ ਸੰਬੰਧ ਤੇ ਬਣੀ ਰਹਿੰਦੀ ਹੈ। ਪ੍ਰਭ ਮੋਹੇ ਕਬ ਗਲ ਲਾਵੇਂਗੇ, ਪਰ ਜਾਪਦਾ ਹੈ ਅਜੇ ਮੇਰੀ ਉਸ ਤਰ੍ਹਾਂ ਦੀ ਪ੍ਰਾਲਬਧ ਨਹੀਂ ਬਣੀ। ਬਾਬਾ ਬਲਵੰਤ ਸਿੰਘ ਜੀ ਦਾ ਇੱਕ ਬੋਲ ਯਾਦ ਆ ਜਾਂਦਾ ਹੈ। ਉਹ ਕਹਿੰਦੇ, ਰੋਂਦੇ ਹੋਏ ਬੱਚੇ ਦੇ ਮੂੰਹ ਦੇ ਵਿੱਚ ਜਦੋਂ ਮਾਂ ਦਾ ਸਤਨ ਪੈ ਜਾਂਦਾ ਹੈ, ਉਹ ਚੁੱਪ ਕਰ ਜਾਂਦਾ ਹੈ। ਤੈਨੂੰ ਅਗਰ ਉਸ ਤਰ੍ਹਾਂ ਦਾ ਰਸ ਮਿਲ ਜਾਏ, ਤੂੰ ਕਥਾ ਨਹੀਂ ਕਰੇਗਾ, ਚੁੱਪ ਕਰ ਜਾਏਗਾ। ਗੁਰੂ ਤੇਰੇ ਕੋਲ ਕਥਾ ਕਰਵਾਉਣਾ ਚਾਹੁੰਦਾ ਹੈ, ਤੂੰ ਇਸੇ 'ਚ ਹੀ ਖੁਸ਼ ਰਹਿ, ਇਸੇ 'ਚ ਹੀ ਪ੍ਰਸੰਨ ਰਹਿ। ਤੂੰ ਇਸ ਤਰ੍ਹਾਂ ਆਪਣੇ ਮਨ ਨੂੰ ਸਮਝਾ ਕੇ ਮੈਂ ਥਾਂ ਥਾਂ ਗੁਰਬਾਣੀ ਵਿਚਾਰ ਪ੍ਰਚਾਰ ਸੰਗਤਾਂ ਦੇ ਸਾਹਮਣੇ ਰੱਖ ਰਿਹਾ। ਮੇਰੇ ਨਾਲ ਹਿੰਦੂ ਵੀਰ ਵੀ ਪਿਆਰ ਕਰਦੇ ਨੇ। ਇੰਦੌਰ ਗੀਤਾ ਭਵਨ, ਜੰਮੂ ਗੀਤਾ ਭਵਨ ਔਰ ਅਲੀਗੜ੍ਹ ਦੇ ਸਵਾਮੀ ਰਾਮਤੀਰਥ ਮਿਸ਼ਨ ਦੇ ਵਿੱਚ ਵੀ ਮੈਂ ਕਥਾ ਕਰਦਾ ਰਿਹਾ। ਇੰਗਲੈਂਡ ਵਿੱਚ ਇੱਕ ਮੌਲਵੀ, ਇੱਕ ਮੁਸਲਿਮ ਵੀਰ ਵੀ ਮੈਨੂੰ ਕਹਿਣ ਲੱਗਾ, ਮੈਂ ਮਹੀਨਾ ਦੋ ਮਹੀਨਾ ਤੁਹਾਡੇ ਨਾਲ ਰਹਿ ਕੇ ਗੁਰਬਾਣੀ ਵਿਚਾਰ ਸੁਣਨੀ ਹੈ, ਮੈਨੂੰ ਆਨੰਦ ਆਉਂਦਾ ਹੈ। ਇੱਕ ਦਿਨ ਕਿਧਰੇ ਸੁਭਾਵਕ ਆਇਆ ਸੀ ਇਸ ਟਾਈਮ ਗੁਰਦੁਆਰੇ ਲੰਡਨ ਦੇ ਵਿੱਚ। ਮੈਂ ਕਿਹਾ ਤੁਸੀਂ ਖੁਸ਼ੀ ਨਾਲ ਰਹਿ ਸਕਦੇ ਹੋ। ਤੋ ਇੰਗਲੈਂਡ ਵਿੱਚ ਔਰ ਉਸ ਤੋਂ ਬਾਅਦ ਕੈਨੇਡਾ ਵਿੱਚ ਉਹ ਦੋ ਤਿੰਨ ਮਹੀਨੇ ਨਾਲ ਰਿਹਾ ਔਰ ਬਹੁਤ ਵੱਡੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗਾਇਨ ਕਰਨ ਲੱਗ ਪਿਆ। ਕਹਿਣ ਲੱਗਾ, ਮੇਰੇ ਬੱਚੇ ਪਰਿਵਾਰ ਰਾਵਲਪਿੰਡੀ ਪਾਕਿਸਤਾਨ ਦੇ ਚ ਹੈ, ਵਰਨਾ ਜਿਸ ਢੰਗ ਨਾਲ ਮੇਰਾ ਮਨ ਬਣਿਆ ਮੈਂ ਤੇ ਕੁਝ ਹੋਰ ਹੋ ਜਾਣਾ ਸੀ, ਪਰ ਇਹ ਸਾਰੀਆਂ ਪਰਿਵਾਰਕ ਮਜਬੂਰੀਆਂ। ਖੈਰ ਮੈਂ ਵੀ ਸਮਝ ਗਿਆ। ਹੁਣ ਵੀ ਜਦ ਕਦੀ ਮਿਲਦਾ ਹੈ ਰੋਣ ਲੱਗ ਪੈਂਦਾ ਹੈ ਜ਼ਾਰੋ ਜ਼ਾਰ। ਇੱਕ ਦਫਾ ਮੈਨੂੰ ਕਹਿਣ ਲੱਗਾ, ਮੈਂ ਅਲਵਰ ਸਮਾਗਮ ਤੇ ਵੀ ਆਉਣਾ ਚਾਹੁੰਦਾ। ਮੈਂ ਉਸ ਨੂੰ ਆਪਣੀ ਤਰਫੋਂ ਸਪਾਂਸਰ ਵੀ ਭੇਜੀ, ਲੇਕਿਨ ਉਸ ਨੂੰ ਵੀਜ਼ਾ ਨਾ ਮਿਲ ਸਕਿਆ, ਉਹ ਨਹੀਂ ਪਹੁੰਚਿਆ।
ਵੀਰੋ, ਅੱਜ ਦੀ ਕਥਾ ਸੁਣ ਕੇ ਬੜੀ ਪਰੇਸ਼ਾਨੀ ਲੱਗੀ ਤੇ ਬਹੁਤ ਜ਼ਿਆਦਾ ਤਕਲੀਫ ਵੀ ਹੋਈ। ਤੇ ਵੀਰੋ, ਸੰਤ ਸਿੰਘ ਮਸਕੀਨ ਵਰਗੇ ਵਿਦਵਾਨ ਜਿਨ੍ਹਾਂ ਨੇ ਕਦੀ ਕਿਸੇ ਦੂਸਰੇ ਧਰਮ ਦੇ ਖਿਲਾਫ ਵੀ ਨਹੀਂ ਗੱਲ ਕੀਤੀ, ਹਮੇਸ਼ਾ ਅੱਛਾ ਪ੍ਰਚਾਰ ਕੀਤਾ, ਪਿਆਰ ਮੁਹੱਬਤ ਦਾ ਪੈਗਾਮ ਦਿੱਤਾ ਵਾ। ਤੇ ਤੁਸੀਂ ਦੇਖਿਆ ਕਿ ਉਹਨਾਂ ਦੀ ਆਵਾਜ਼ ਦੇ ਵਿੱਚ ਕਿੰਨਾ ਦੁੱਖ ਸੀ, ਕਿੰਨੀ ਤਕਲੀਫ ਸੀ। ਵੀਰੋ, ਉਹ ਮਨੁੱਖ ਜਿਹਨੇ ਕਦੀ ਕਿਸੇ ਦਾ ਨੁਕਸਾਨ ਹੀ ਨਹੀਂ ਕੀਤਾ, ਲੋਕਾਂ ਦਾ ਭਲਾ ਕੀਤਾ, ਲੋਕਾਂ ਨੂੰ ਵਾਹਿਗੁਰੂ ਦੇ ਨਾਲ ਜੋੜਿਆ, ਲੋਕਾਂ ਦੀਆਂ ਜ਼ਿੰਦਗੀਆਂ ਬਦਲੀਆਂ, ਤੇ ਵੀਰੋ ਉਹਨਾਂ ਦੇ ਨਾਲ ਕਿੰਨਾ ਅਪਮਾਨਿਕ ਵੀਰੋ ਸਲੂਕ ਕੀਤਾ ਗਿਆ। ਵੀਰੋ, ਅੱਜ ਦੀ ਕਥਾ ਸੁਣ ਕੇ ਤੇ ਮੇਰਾ ਇਰਾਦਾ ਹੋਰ ਮਜ਼ਬੂਤ ਹੋਇਆ। ਵੀਰੋ, ਮੈਨੂੰ ਵੀ ਬੜੀ ਤਕਲੀਫ ਹੁੰਦੀ ਹੈ ਕਿ ਜਦੋਂ ਥੱਲੇ ਮੇਰੀ ਕਥਾ ਦੇ ਥੱਲੇ ਆ ਕੇ ਲੋਕ ਕਮੈਂਟ ਕਰਦੇ ਆ, ਨੈਗੇਟਿਵ ਕਮੈਂਟ ਕਰਦੇ ਆ, ਨੈਗੇਟਿਵ ਗੱਲਾਂ ਕਰਦੇ ਆ, ਤੇ ਬੜਾ ਮੈਂ ਦਿਲ ਬਰਦਾਸ਼ਤਾ ਹੁੰਦਾ ਸੀ ਕਿ ਕਹਿੰਦਾ ਸੀ, ਕਦੀ ਕਦੀ ਦਿਲ ਕਰਦਾ ਸੀ ਕਿ ਯਾਰ ਮੈਂ ਤੇ ਲੋਕਾਂ ਨੂੰ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਦੇ ਨਾਲ ਜੋੜ ਰਿਹਾ ਮੈਂ, ਇੱਕ ਚੰਗਾ ਕੰਮ ਕਰ ਰਿਹਾ ਮੈਂ, ਲੇਕਿਨ ਇਹ ਕੌਣ ਲੋਕ ਹੈ, ਕਿਸ ਤਰ੍ਹਾਂ ਲੋਕ ਨਹੀਂ ਬਖਸ਼ਦੇ। ਤੇ ਵੀਰੋ, ਅੱਜ ਮੈਨੂੰ ਪਤਾ ਲੱਗਾ ਕਿ ਵੀਰੋ ਦੁਨੀਆ ਕਿਸੇ ਹਾਲ ਦੇ ਵਿੱਚ ਰਾਜ਼ੀ ਨਹੀਂ। ਅਗਰ ਸੰਤ ਸਿੰਘ ਮਸਕੀਨ ਹੋਰਾਂ ਦੇ ਵਰਗੇ ਏਡੇ ਵੱਡੇ ਵਿਦਵਾਨ ਨੂੰ ਲੋਕ ਇਹੋ ਜਿਹਾ ਮਾੜਾ ਸਲੂਕ ਕਰ ਸਕਦੇ ਆ, ਤੇ ਵੀਰੋ ਮੈਂ ਤੇ ਫਿਰ ਕੋਈ ਚੀਜ਼ ਹੀ ਨਹੀਂ ਹੈ। ਮੈਨੂੰ ਤੇ ਉਹ ਚਾਹੇ ਗਾਲਾਂ ਕੱਢਣ, ਜਿੰਨਾ ਮਰਜ਼ੀ ਬੁਰਾ ਭਲਾ ਕਹਿਣ। ਤੇ ਵੀਰੋ, ਦੁਨੀਆ ਕਿਸੇ ਹਾਲ ਦੇ ਵਿੱਚ ਰਾਜ਼ੀ ਨਹੀਂ ਰਹਿਣ ਦਿੰਦੀ। ਤੁਸੀਂ ਚੰਗਾ ਕੰਮ ਕਰੋ, ਲੋਕ ਤਦ ਵੀ ਤੁਹਾਡੀ ਮੁਖਾਲਫਤ ਕਰਨਗੇ। ਤੁਸੀਂ ਜੋ ਮਰਜ਼ੀ ਲੋਕਾਂ ਦਾ ਭਲਾ ਕਰੋ, ਲੋਕ ਤਦ ਵੀ ਤੁਹਾਡੀ ਮੁਖਾਲਫਤ ਕਰਨਗੇ। ਕਿਉਂਕਿ ਵੀਰੋ, ਬੁਰਾਈ ਤੇ ਅੱਛਾਈ ਹਰ ਜਗ੍ਹਾ ਮੌਜੂਦ ਹੁੰਦੀ ਹੈ। ਸ਼ੈਤਾਨ ਹਰ ਜਗ੍ਹਾ ਤੇ ਮੌਜੂਦ ਹੁੰਦਾ। ਜਿੱਥੇ ਚੰਗੇ ਲੋਕ ਹੁੰਦੇ ਆ, ਉੱਥੇ ਮਾੜੇ ਲੋਕ ਵੀ ਮੌਜੂਦ ਹੁੰਦੇ ਆ। ਇਸ ਕਰਕੇ ਵੀਰੋ, ਅੱਜ ਦੀ ਕਥਾ ਤੋਂ ਮੈਨੂੰ ਤੇ ਇਹੀ ਸਬਕ ਮਿਲਿਆ ਕਿ ਲੋਕ ਜਿੰਨੇ ਮਰਜ਼ੀ ਤੁਹਾਡੇ ਰਾਹ 'ਚ ਰੋੜੇ ਅਟਕਾਈ ਜਾਣ, ਬੁਰਾ ਕੰਮ ਕਰੀ ਜਾਣ, ਤੁਸੀਂ ਆਪਣੇ ਚੰਗੇ ਕੰਮ ਨੂੰ ਨਾ ਛੱਡੋ। ਕਿਉਂਕਿ ਵੀਰੋ, ਉਹਨਾਂ ਦਾ ਕੰਮ ਹੈ ਬੁਰਾਈ ਕਰਨਾ। ਜਿਹਦੇ ਕੋਲ ਵੀਰੋ ਜੋ ਕੁਝ ਹੋਏਗਾ, ਉਹਨੇ ਉਹੋ ਹੀ ਕੁਝ ਦੇਣਾ ਹੈ। ਖੁਸ਼ਬੂ ਵਾਲੇ ਕੋਲ ਬਹੋਗੇ ਤੇ ਤੁਹਾਡੇ ਕੱਪੜੇ ਨੂੰ ਖੁਸ਼ਬੂ ਲੱਗੇਗੀ, ਕੋਲੇ ਵਾਲੇ ਕੋਲ ਬਹੋਗੇ ਤੇ ਤੁਹਾਡੇ ਕੱਪੜੇ ਕਾਲੇ ਹੋਣਗੇ ਤੇ ਸੜਨਗੇ। ਇਸ ਤਰ੍ਹਾਂ ਵੀਰੋ, ਜਿਹੜਾ ਕੋਈ ਅੱਛਾ ਖਾਨਦਾਨੀ ਬੰਦਾ ਵੈ ਵੀਰੋ, ਉਹ ਹਮੇਸ਼ਾ ਚੰਗੀ ਗੱਲ ਕਰੇਗਾ, ਹੱਕ ਸੱਚ ਦੀ ਗੱਲ ਕਰੇਗਾ। ਤੇ ਵੀਰੋ, ਜਿਹੜਾ ਖਾਨਦਾਨੀ ਨਹੀਂ ਹੈ, ਮੈਂ ਜ਼ਿਆਦਾ ਸ਼ਕ ਸਖਤ ਸ਼ਬਦ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਤੇ ਉਹ ਵੀਰੋ ਆਪਣਾ ਖਾਨਦਾਨ ਹੀ ਦੱਸੇਗਾ ਕਿ ਉਹ ਚੰਗੇ ਖਾਨਦਾਨ ਦਾ ਵੈ ਜਾਂ ਕਿ ਉਹ ਮਾੜੇ ਖਾਨਦਾਨ ਦਾ ਵੈ। ਤੇ ਵੀਰੋ, ਬਹਰਹਾਲ ਵਾਕਿਆ ਸੁਣ ਕੇ ਮੈਨੂੰ ਵੀ ਬਹੁਤ ਬੁਰਾ ਲੱਗਾ ਕਿ ਸੰਤ ਸਿੰਘ ਮਸਕੀਨ ਹੋਣੀ, ਉਹਨਾਂ ਦਾ ਮੈਂ ਇੱਕ ਮੁਸਲਮਾਨ ਹੋ ਕੇ ਇੰਨਾ ਇੱਜ਼ਤ ਤੇ ਇਹਤਰਾਮ ਕਰਨਾ ਮੈਂ, ਕਿਉਂਕਿ ਵੀਰੋ ਉਹ ਹਮੇਸ਼ਾ ਉਹਨਾਂ ਦੀ ਕਥਾ ਤੋਂ ਕੁਝ ਸਿੱਖਣ ਨੂੰ ਮਿਲਦਾ ਵੈ। ਉਹਨਾਂ ਦੀ ਕਥਾ ਸੁਣ ਕੇ ਬੰਦਾ ਵਾਹਿਗੁਰੂ ਦੇ ਨੇੜੇ ਹੁੰਦਾ ਵੈ, ਚੰਗੀਆਂ ਗੱਲਾਂ ਮਿਲਦੀਆਂ ਵੈ। ਤੇ ਵੀਰੋ, ਇਹੋ ਜਿਹੇ ਬੰਦੇ ਦਾ ਅਪਮਾਨ ਕਰਨ ਦਾ ਮਕਸਦ ਹੈ ਕਿ ਤੁਸੀਂ ਹਜ਼ਾਰਾਂ ਗੁਣਾ ਜ਼ਿਆਦਾ ਵੱਡਾ ਗੁਨਾਹ ਕੀਤਾ।
ਵੀਰੋ, ਕਥਾ ਤੇ ਇੱਕ ਸਬਕ ਆਮੋਜ਼ ਸੀ, ਬੜੀ ਅੱਛੀ ਕਥਾ ਸੀ, ਲੇਕਿਨ ਸੰਤ ਸਿੰਘ ਮਸਕੀਨ ਦੇ ਨਾਲ ਕਿਉਂਕਿ ਅੱਛਾ ਨਹੀਂ ਵਾਪਰਿਆ, ਇਸ ਚੀਜ਼ ਦਾ ਵੀਰੋ ਬਹੁਤ ਦੁੱਖ ਹੈ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਮੈਂ ਜੋ ਕਿਹਾ, ਤੁਸੀਂ ਇਸ ਦੇ ਬਾਰੇ ਕੀ ਸੋਚਦੇ ਜੇ? ਵੀਰੋ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।